ਹੇ ਗਾਇਸ, ਤਾਂ ਅੱਜ ਦਾ ਮੈਂ ਤੁਹਾਨੂੰ ਦਿਖਾ ਰਹੀ ਹਾਂ morning to night routine ਆਪਣਾ ਕਿ ਮੈਂ ਕੀ ਕੀਤਾ ਅੱਜ ਦਾ। ਮੈਂ ਸੋਚਿਆ ਸੀ ਮੈਂ ਆਪਣਾ ਲਾਈਕ ਨਾ ਦਿਨ ਨੂੰ ਬਹੁਤ ਹੀ ਜ਼ਿਆਦਾ ਵਧੀਆ ਰੱਖੂੰਗੀ, ਪ੍ਰੋਡਕਟਿਵ ਰੱਖੂੰਗੀ, ਲੇਕਿਨ ਮੇਰੇ ਦੰਦ ਨੇ ਸਾਰਾ ਕੰਮ ਖਰਾਬ ਕਰਤਾ। ਮੈਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ ਕੀ ਕੁਛ ਹੋਇਆ ਮੇਰੇ ਨਾਲ। ਦੰਦ ਬਹੁਤ ਦੁਖ ਰਿਹਾ ਸੀਗਾ, ਇਸ ਲਈ ਮੈਂ ਬਹੁਤ ਜ਼ਿਆਦਾ ਅਪਸੈਟ ਹੋ ਗਈ ਸੀਗੀ। ਸਕੂਲੇ ਤਾਂ ਮੈਂ ਪੂਰੀ ਲਾਈਕ ਠੀਕ ਸੀਗੀ, ਲੇਕਿਨ ਉਸ ਤੋਂ ਬਾਅਦ ਜੋ ਮੇਰੇ ਦੰਦ ਦਾ ਹਾਲ ਹੋਇਆ, ਓਹ, ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕੀ ਕੁਝ ਕੀਤਾ ਫਿਰ ਮੈਂ। ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤਾਂ ਕਿਵੇਂ ਤੁਸੀਂ ਸਾਰੇ? ਤਾਂ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ my morning to night routine. ਤਾਂ ਅੱਜ ਮੈਂ ਤੁਹਾਨੂੰ ਦੱਸਾਂ ਮੈਂ ਪੂਰਾ ਦਿਨ 'ਚ ਕੀ ਕੀ ਕਰਦੀ ਹਾਂ ਤੇ ਕਿਵੇਂ ਕਿਵੇਂ ਗਾਲਾਂ ਖਾਂਦੀ ਹਾਂ, ਕਿਸ ਕਿਸ ਚੀਜ਼ਾਂ ਲਈ, ਠੀਕ ਹੈ। ਤਾਂ ਅੱਜ ਮੈਂ ਅੱਜ ਫਿਲਹਾਲ ਮੈਂ ਯੂਨੀਫਾਰਮ ਪਾ ਲਈ ਹੈ ਕਿਉਂਕਿ ਜਾਣਾ ਸਕੂਲ, ਜਾਣਾ ਤਾਂ ਪੈਣਾ ਹੀ ਹੈ, ਰਾਈਟ? ਤਾਂ ਸਕੂਲ ਜਾਵਾਂਗੇ, ਦੋ ਵਜੇ ਤੱਕ ਘਰੇ ਆਉਂਗੀ, ਉਦੋਂ ਫਿਰ ਮੈਂ ਦਿਖਾਉਂਦੀ ਹਾਂ ਮੈਂ ਕੀ ਕੁਛ ਕਰਦੀ ਹਾਂ। ਤਾਂ ਅੱਜ ਮੰਮਾ ਨੇ ਦੇਖੋ ਬਣਾਏ ਨੇ ਰਾਈਸ ਤੇ ਨਾਲ ਦਾਲ। ਇੰਨੇ ਟਾਈਮ ਤੋਂ ਬਾਅਦ ਮੰਮਾ ਹੁਣ ਬਣਾ ਰਿਹਾ, ਸਾਨੂੰ ਰਾਈਸ ਦੇ ਰਹੇ ਆ ਸਕੂਲੇ ਲੈ ਕੇ ਜਾਣ ਨੂੰ। ਬਾਏ।
ਇਹ ਮੈਡਮ ਜਾ ਰਹੀ ਹੈ, ਦੇਖੋ ਇਹਨੂੰ ਹੈ ਨਾ ਮੇਰੇ ਨਾ ਗੁੱਤਾਂ ਕੀਤੀਆਂ ਪਸੰਦ ਨਹੀਂ ਆਉਂਦੀਆਂ, ਕਹਿੰਦੇ ਤੁਸੀਂ ਕਰੇਲੇ ਵਧੀਆ ਨਹੀਂ ਕਰਦੇ। ਦੇਖੋ।
ਮੈਂ ਕਦੋਂ ਕਿਹਾ?
ਦੱਸੋ, ਤੂੰ ਮੈਨੂੰ ਕੀ ਕਿਹਾ ਸੀ? ਤੁਸੀਂ ਇੱਕ ਇੱਧਰ ਨੂੰ ਕਰ ਦਿੰਦੇ, ਇੱਕ ਉੱਧਰ ਨੂੰ ਕਰ ਦਿੰਦੇ ਹੋ, ਤੇ ਵਧੀਆ ਹੀ ਨਹੀਂ ਹੁੰਦੇ। ਉਹਨੂੰ ਕਹਿੰਦੇ ਆ, ਉਹਨੂੰ ਕਹਿੰਦੇ ਨੇ ਵੀ ਵਧੀਆ ਨਹੀਂ ਹੋਏ।
ਇਹ ਚੀਜ਼ ਟੇਢਾ ਕਰ।
ਹਾਂ, ਚੀਰ ਟੇਢਾ।
ਚੀਰ ਤਾਂ ਸਿੱਧਾ ਹੁੰਦਾ, ਇੱਕ ਇੱਧਰ।
ਅਰੇ ਅੱਜ ਦੀ ਡੇਟ 'ਚ ਤੁਹਾਡੇ ਕਰੇਲੇ ਹੋ ਜਾਂਦੇ ਨੇ, ਇਹ ਵੀ ਬਹੁਤ ਵੱਡੀ ਗੱਲ ਹੈ। ਕਿਸ਼ੂ ਆ ਜਾ। ਮੈਡਮ ਵਲੌਗ ਬਣਾਉਣਾ ਸ਼ੁਰੂ ਕਰ ਦਿੰਦੀ ਹੈ, ਕੰਪਲੀਟ ਮੈਨੂੰ ਕਰਨਾ ਪੈਂਦਾ ਹੈ। ਔਰ ਇਹ ਵੀ ਸਾਡੀ ਚੀਚੀ, ਇਹ ਵੀ ਰੈਡੀ ਹੋ ਗਿਆ। ਬਾਏ ਪੁੱਤ, ਲਵ you. ਅੱਛਾ, ਢਿੱਡ ਤਾਂ ਨਹੀਂ ਦੁਖ ਰਿਹਾ ਤੇਰਾ?
ਬੈਸਟ ਆਫ ਲੱਕ ਤਾਂ ਬੋਲਦਾ।
Best of luck. ਆਪਣੇ ਫਰੈਂਡਸ ਨੂੰ ਕਹੀਂ ਮੰਮਾ ਨੂੰ ਕਾਲ ਕਰ ਲੈਣ ਦੀ ਮੰਮਾ, ਠੀਕ ਆ? Okay, bye.
ਇਹ ਥੋੜਾ ਹੋ ਜਾ ਰਿਹਾ।
ਤਾਂ ਸਕੂਲੇ ਪਹੁੰਚ ਗਏ ਸੀਗੇ ਤੇ ਅੱਜ ਸੀਗੀ ਸਾਡੀ ਐਕਟੀਵਿਟੀ, ਤਾਂ ਕਰਕੇ ਜਾਣਾ ਜ਼ਰੂਰੀ ਸੀਗਾ। ਮੇਰਾ ਤਾਂ ਜ਼ਿਆਦਾ ਜ਼ਰੂਰੀ ਸੀਗਾ ਕਿਉਂਕਿ ਜੋ ਅਸੀਂ ਐਕਟੀਵਿਟੀ ਬਣਾਉਣੀ ਸੀ ਨਾ, ਉਹ ਕਿ ਸੀ ਬੀ ਐਸ ਈ ਨੂੰ ਭੇਜਣੀ ਸੀਗੀ, ਤਾਂ ਕਰਕੇ। ਅਤੇ ਆਹ ਦੇਖੋ ਹੁਣ ਐਕਟੀਵਿਟੀ ਆ, ਛੋਟੇ ਬੱਚਿਆਂ ਦੀ ਯੋਗਾ ਕਰਾ ਰਹੇ ਨੇ। ਇਹਦੇ 'ਚ ਦੇਖਿਓ ਸਟਾਰਟਿੰਗ 'ਚ ਨਾ ਕਿ ਇਸ਼ੂ ਨੇ ਮੈਂ ਸਿੱਧਾ ਮੂੰਹ ਕੀਤਾ ਸੀ ਤਾਂ ਕਿ ਉਹ ਨਾ ਵੀਡੀਓ 'ਚ ਆ ਜਾਵੇ ਚੰਗੀ ਤਰ੍ਹਾਂ। ਅਤੇ ਇੱਥੇ ਮੈਂ ਹੁਣ ਤੁਹਾਨੂੰ ਇੱਕ ਚੀਜ਼ ਸ਼ੇਅਰ ਕਰ ਰਹੀ ਆਪਣੀ ਸਾਡੀ ਘਰ ਦੀ ਇੱਕ ਬਹੁਤ ਛੋਟੀ ਜਿਹੀ ਖੁਸ਼ੀ ਕਿ ਸਾਡਾ ਨਾ ਪਹਿਲਾਂ ਤੋਂ ਪਲੋਟ ਲਿੱਤਾ ਹੋਇਆ ਸੀਗਾ ਅਸੀਂ, ਅਤੇ ਹੁਣ ਅਸੀਂ ਕੀ ਆ ਉਸ ਪਲੋਟ ਦੇ ਵਿੱਚ ਆਪਣਾ ਘਰ ਬਣਾਉਣ ਦੀ ਤਿਆਰੀਆਂ ਕਰ ਰਹੇ ਹਾਂ। ਤਾਂ ਅਜੇ ਅਜੇ ਸਾਡੀ ਚਾਰ ਦੀਵਾਰੀ ਹੋ ਰਹੀ ਆ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਇੱਥੇ ਹੁਣ ਸਾਡਾ ਇੱਕ ਸੋਹਣਾ ਜਿਹਾ ਵੱਡਾ ਜਿਹਾ ਘਰ ਬਣੂਗਾ ਜਿਹ 'ਚ ਮੇਰਾ ਖੁਦ ਦਾ ਪਰਸਨਲ ਰੂਮ ਹੋਊਗਾ। ਜਾਂ ਦੇਖੋ, ਸਭ ਤੋਂ ਪਹਿਲਾਂ ਨੀਹਾਂ ਭਰ ਰਹੇ ਨੇ। ਇਹਦੇ 'ਚ ਕੀ ਹੁੰਦਾ ਵਾ ਕਿ ਇਹਦੇ ਹੈ ਨਾ ਪੰਜ ਇੱਟਾਂ ਨੇ ਜੋ ਅਸੀਂ ਅਲੱਗ ਕੱਢਦੇ ਹਾਂ ਅਤੇ ਪੰਜ ਇੱਟਾਂ ਇਹਦੇ ਵਿੱਚ ਨਾ ਨੀਚੇ ਚਿਣੀਆਂ ਜਾਂਦੀਆਂ, ਅਤੇ ਜਿਹੜੀ ਪਹਿਲਾਂ ਪੰਜ ਇੱਟਾਂ ਕੱਢਦੇ ਹਾਂ ਉਹ ਕਿ ਸਾਡੇ ਵੱਡ ਵਡੇਰਿਆਂ 'ਤੇ ਜਾ ਕੇ ਉੱਥੇ ਮੱਥਾ ਟੇਕਿਆ ਜਾਂਦਾ ਵਾ ਉਹਨਾਂ ਦਾ, ਅਤੇ ਉੱਥੇ ਵੀ ਜਾਵਾਂਗੇ ਅਸੀਂ, ਦੀਵਾਲੀ ਵਾਲੇ ਟਾਈਮ 'ਤੇ ਜਾਂਦੇ ਹੁੰਦੇ ਹਾਂ ਹਰ ਵਾਰੀ, ਅਤੇ ਉੱਥੇ ਦੇ ਚੜ੍ਹਾ ਕੇ ਆਵਾਂਗੇ। ਅਤੇ ਉਹੀ ਹੈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਸਾਡਾ ਕੀ ਹੈ ਇੱਥੇ ਜਿਹੜਾ ਜਿਹੜੇ ਘਰ 'ਚ ਅਸੀਂ ਹੁਣ ਰਹਿੰਦੇ ਹਾਂ ਉਹ ਕੀ ਥੋੜ੍ਹਾ ਛੋਟਾ ਵਾ ਅਤੇ ਕਿਊਟ ਜਿਹਾ ਛੋਟਾ ਜਿਹਾ ਘਰ ਆ, ਬਟ ਇਹ ਇੱਕ ਹੀ ਰੂਮ ਆ, ਇਸ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਉੱਥੇ ਸਾ ਮੇਰਾ ਖੁਦ ਦਾ ਇੱਕ ਪਰਸਨਲ ਰੂਮ ਹੋਊਗਾ, ਕਿਸ਼ੂ ਦਾ ਵੀ ਹੋਊਗਾ ਮੈਂ, ਇਸ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਤੇ ਆਹ ਦੇਖੋ, ਇੱਥੇ ਮੱਥਾ ਟੇਕਿਆ ਜਾ ਰਿਹਾ ਵਾ ਲੱਡੂਆਂ ਦਾ, ਤਾਂ ਕਰਕੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਅਤੇ ਇੱਥੇ ਮੇਰੇ ਪਾਪਾ ਕਹਿੰਦੇ ਮੈਂ ਉੱਥੇ ਨਾ ਕੰਮ ਕਰਕੇ ਆਇਆ ਵਾਂ ਕਿ ਮੈਂ ਬਹੁਤ ਜ਼ਿਆਦਾ ਮੇਰੀ ਟੈਨਿੰਗ ਹੋ ਗਈ ਆ, ਮੇਰਾ ਫੇਸ਼ੀਅਲ ਕਰੋ। ਤਾਂ ਹੁਣ ਦੇਖੋ, ਦਸ ਵਜੇ ਮੰਮਾ ਤੋਂ ਫੇਸ਼ੀਅਲ ਕਰਾਉਣ ਲੱਗੇ ਹੋਏ ਨੇ ਪਾਪਾ। ਕਹਿੰਦੇ ਕਿ ਮੇਰਾ ਤਾਂ ਰੰਗ ਕਾਲਾ ਹੋ ਗਿਆ, ਮੇਰਾ ਤਾਂ ਫੇਸ਼ੀਅਲ ਕਰੋ। ਅਤੇ ਇੱਥੇ ਦੇਖੋ, ਹੁਣ ਮੰਮਾ ਨਾ ਸਾਂਝੀ ਦੀ, ਜਿਵੇਂ ਤੁਹਾਡੀ ਵੀਡੀਓ ਤੁਹਾਡੇ ਨਾਲ ਮੈਂ ਵੀਡੀਓ ਪਹਿਲਾਂ ਸ਼ੇਅਰ ਕਰਤੀ ਹੈ ਕਿ ਕਿਵੇਂ ਕੀ ਕੁਝ ਅਸੀਂ ਨਵਰਾਤਰੀ ਦੀ ਤਿਆਰੀਆਂ ਕੀਤੀਆਂ ਸੀਗੀਆਂ। ਇੱਥੇ ਮੰਮਾ ਕਰ ਰਹੇ ਨੇ, ਕਿਉਂਕਿ ਨਾ ਮੇਰੀ ਵੀਡੀਓਜ਼ ਨੇ ਜੋ ਮੈਂ ਐ ਬਣਾ ਕੇ ਰੱਖ ਲੈਂਦੀ ਹਾਂ, ਐਡੀਟਿੰਗ ਵਗੈਰਾ ਸਾਰਾ ਕੁਝ ਮੰਮਾ ਕਰਦੇ ਨੇ ਅਤੇ ਵੋਇਸ ਓਵਰ ਮੈਂ ਜਦੋਂ ਟਾਈਮ ਲੱਗਦਾ ਉਦੋਂ ਕਰਦੀ ਹਾਂ, ਅਤੇ ਇਸ ਲਈ ਵੀਡੀਓਜ਼ ਨਾ ਅੱਗੇ ਪਿੱਛੇ ਹੋ ਜਾਂਦੀਆਂ ਨੇ। ਦੰਦ ਦੁਖ ਰਿਹਾ।
ਜੈਸਮੀਨ ਦਾ ਦੁਖ ਰਿਹਾ ਦੰਦ। ਔਰ ਆ ਦੇਖੋ ਕੀ ਕਰ ਰਹੇ ਚੀਚੀ। ਔਰ ਇਸ ਖੁਸ਼ੀ 'ਚ ਅੱਜ ਡੈਡਾ ਲੈਣ ਚੱਲ ਰਹੇ ਨੇ ਬਾਜ਼ਾਰੋਂ। ਜੈਸਮੀਨ ਕੀ ਖਾਣ ਜਾ ਰਹੀ ਹੈ? ਅਰੇ ਮੈਂ ਬਣਾਇਆ ਭੜਥਾ ਔਰ ਇਹ ਕਹਿ ਰਹੀ ਹੈ ਭੜਥਾ ਖਾਣਾ ਨਹੀਂ। ਕਿੱਥੇ ਆ?
ਲੈ ਹਾਂ ਤੇ
ਤੂੰ ਹੀ ਨਾ ਮਾਰੀ ਜਾ।
ਆ ਸਕ੍ਰੈਚ ਆ, ਆ ਦੇਖੋ ਪੇਂਟ ਉਤਰਿਆ ਹੋਇਆ।
ਜੈਸਮੀਨ ਦਾ ਨਾ ਕੁਛ ਸੌਫਟ ਜਿਹਾ ਖਾਣ ਨੂੰ ਦਿਲ ਕਰਦਾ ਜੈਸਮੀਨ ਦਾ। ਔਰ ਓਏ ਮੰਮਾ ਵੀ ਹੈ। ਔਰ ਇਹ ਦੇਖੋ, ਜੈਸਮੀਨ ਦੇ ਦੰਦ ਦੁਖਣ ਦੀ ਖੁਸ਼ੀ 'ਚ ਅੱਜ ਬਾਹਰੋਂ ਦਾਲ ਲੈਣ ਚੱਲੇ ਆ, ਮ- ਕਿਉਂਕਿ ਮੰਮਾ ਨੇ ਬਣਾਇਆ ਭੜਥਾ ਔਰ ਖਾਣਾ ਨਹੀਂ।
ਦਾਲ।
ਕਿਹਨੇ ਨਹੀਂ ਖਾਣਾ ਭੜਥਾ ਵੈਸੇ?
ਮੈਂ।
ਜੈਸਮੀਨ ਦਾ ਤਾਂ ਕਿਸ਼ੂ ਦਾ ਬਹਾਨਾ ਹੈ, ਖਾਣਾ ਡੈਡਾ ਨੇ ਆਪ ਨਹੀਂ ਹੈ, ਹੈ ਨਾ?
ਮੈਂ ਤਾਂ ਖਾ ਹੀ ਲੈਣਾ, ਮੈਨੂੰ ਤਾਂ ਬਹੁਤ ਪਸੰਦ ਆ।
ਕਿਸ਼ੂ, ਤੂੰ ਭੜਥਾ ਖਾਏਗਾ?
ਇੰਨਾ ਭੜਥਾ।
ਘਬਰਾਹਟ ਹੋ ਰਹੀ ਆ।
ਘਬਰਾਹਟ।
ਘਬਰਾਹਟ ਸੱਚੀ ਹੋ ਰਹੀ ਹੈ?
ਘਬਰਾਹਟ।
ਅੱਛਾ, ਓਹੋ, ਸਾਡਾ ਯੂਟਿਊਬਰ ਅੱਜ ਬਿਮਾਰ। ਆਹੋ, ਸਾਡਾ ਯੂਟਿਊਬਰ। ਚੱਲ ਆਪਾਂ ਦਵਾ-
ਤਾਂ ਉਸ ਤੋਂ ਬਾਅਦ ਮੇਰਾ ਸ਼ਾਮ ਜੀ ਨੂੰ ਨਾ ਬਹੁਤ ਜ਼ਿਆਦਾ ਦੰਦ ਦੁਖਣ ਲੱਗ ਗਿਆ ਸੀਗਾ ਅਤੇ ਡੈਂਟਿਸਟ ਦੀ ਸ਼ੋਪਸ ਵਗੈਰਾ ਵੀ ਬੰਦ ਹੋ ਗਈਆਂ ਸੀਗੀਆਂ, ਇਸ ਲਈ ਮੈਂ ਦਿਖਾਉਣ ਵੀ ਨਹੀਂ ਜਾ ਪਾਈ। ਅਤੇ ਉਦੋਂ ਮੇਰੇ ਕੋਲ ਪੇਨ ਕਿਲਰ ਪਈ ਸੀਗੀ, ਤਾਂ ਮੈਂ ਉਹ ਖਾਧੀ ਅਤੇ ਥੋੜ੍ਹਾ ਮੈਨੂੰ ਠੀਕ ਜਿਹਾ ਹੋਇਆ। ਅਤੇ ਫਿਰ ਅਸੀਂ ਆਏ ਸੀਗੇ ਬਾਹਰ ਖਾਣ ਲਈ, ਕਿਉਂਕਿ ਮੇਰਾ ਕੁਛ ਸੋਫਟ ਜਿਹਾ ਖਾਣ ਨੂੰ ਮਨ ਕਰ ਰਿਹਾ ਸੀਗਾ। ਅਤੇ ਰੋਟੀ ਮੰਮਾ ਨੇ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਭੜਥਾ ਬਣਾਇਆ ਸੀਗਾ, ਇਸ ਲਈ ਮੈਂ ਬਹਾਨਾ ਮਾਰਤਾ ਕਿ ਮੈਂ ਨਹੀਂ ਗਾ ਖਾਣਾ ਭੜਥਾ, ਕਿ ਮੇਰੇ ਤੋਂ ਰੋਟੀ ਖਾਧੀ ਨਹੀਂ ਜਾਂਦੀ। ਇਸ ਲਈ ਮੇਰੇ ਲਈ ਪਾਓ ਭਾਜੀ ਮੰਗਵਾਈ ਗਈ ਅਤੇ ਪਾਪਾ ਨੇ ਹੋਰ ਵੀ ਬਹੁਤ ਸਾਰਾ ਕੁਝ ਖਾਣ ਨੂੰ ਮੰਗਵਾਇਆ ਸੀਗਾ। ਲੇਕਿਨ ਫਿਰ ਵੀ ਅਸੀਂ ਘਰ ਜਾ ਕੇ ਰੋਟੀਆਂ ਵੀ ਖਾਧੀਆਂ ਫਿਰ ਤੋਂ। ਅਤੇ ਇੱਥੇ ਬਸ ਦੇਖੋ, ਕਿਸ਼ੂ ਮੈਨੂੰ ਕਹਿੰਦਾ ਕਿ ਦੀਦੀ, ਤੇਰਾ ਤਾਂ ਦੰਦ ਦੁਖ ਰਿਹਾ ਵਾ, ਤੂੰ ਫਿਰ ਕਿਉਂ ਖਾ ਰਹੀ ਆ? ਲੇਕਿਨ ਜੇ ਮੇਰਾ ਭਰਾ ਕੁਛ ਵੀ ਖਾਵੇ, ਚਾਹੇ ਜਿੰਨੀ ਮਰਜ਼ੀ ਕੈੜੀ ਚੀਜ਼ ਹੋਵੇ, ਮੈਂ ਖਾਊਂਗੀ ਖਾਊਂਗੀ, ਚਾਹੇ ਜੋ ਮਰਜ਼ੀ ਹੋ ਜਾਵੇ। ਇਹ ਚੀਜ਼ ਹਮੇਸ਼ਾ ਕੰਪਲਸਰੀ।
ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗ ਰਹੀ ਆ ਨਾ, ਤਾਂ please like, subscribe and share ਕਰਨਾ ਨਾ ਭੁੱਲਿਓ, ਕਿਉਂਕਿ ਤੁਸੀਂ ਵੀਡੀਓਜ਼ ਦੇਖ ਲੈਂਦੇ ਹੋ, ਬਹੁਤ ਪਸੰਦ ਕਰਦੇ ਹੋ, ਲੇਕਿਨ ਤੁਸੀਂ ਸਬਸਕ੍ਰਾਈਬ ਕਰਨਾ ਹਮੇਸ਼ਾ ਭੁੱਲ ਜਾਂਦੇ ਹੋ, ਕਿਉਂਕਿ ਮੇਰੇ ਵਿਊਜ਼ ਬਹੁਤ ਜ਼ਿਆਦਾ ਆਏ ਅਤੇ ਲਾਈਕ I mean subscriber ਬਹੁਤ ਘੱਟ ਨੇ, ਇਸ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਇੱਥੇ ਨਾ ਅਸੀਂ ਬਸ ਹੁਣ ਖਾ ਪੀ ਕੇ ਜਾਵਾਂਗੇ ਘਰੇ। ਅਤੇ ਜਿਵੇਂ ਮੈਂ ਤੁਹਾਨੂੰ ਦੱਸਦੀ ਸੀਗੀ ਸਟਾਰਟਿੰਗ ਦੇ ਵਿੱਚ ਕਿ ਮੰਮਾ ਮੇਰੀ ਹੈਲਪ ਕਰਦੇ ਨੇ, ਕਿਉਂਕਿ ਨਾ ਮੈਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਸ਼ੂਟ ਲੱਗ ਜੇ ਮੇਰੇ ਕੋਲ ਟਾਈਮ ਕੱਢਾਂ, ਕਿਉਂਕਿ ਮੈਂ ਸਕੂਲ ਆਉਣ ਤੋਂ ਬਾਅਦ ਦੋ ਘੰਟੇ ਹੁੰਦੇ ਨੇ, ਉਹਦੇ ਵਿੱਚ ਵਿੱਚ ਮੈਂ ਆਪਣੇ ਟਿਊਸ਼ਨ ਦੇ ਟੈਸਟ ਵੀ ਯਾਦ ਕਰਨੇ ਹੁੰਦੇ ਨੇ, ਇਸ ਲਈ ਮੇਰੇ ਕੋਲ ਟਾਈਮ ਨਹੀਂ ਹੁੰਦਾ। ਤੁਸੀਂ ਮੇਰੇ ਵਲੋਗਸ ਦਾ ਜ਼ਰੂਰ ਵੇਟ ਕਰਿਆ ਕਰੋ ਐਂਡ ਬਾਏ।